ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Mankamal Gill ਤੇ। ਹਾਂਜੀ, ਆਪਾਂ ਆਏ ਹੋਏ ਸੀਗੇ ਯੂਪੀ ਮਾਸੀ ਕੋਲ। ਸੋ ਅੱਜ ਆਪਾਂ ਚੱਲੇ ਸੀਗੇ ਨਾਨਕਮੱਤਾ ਸਾਹਿਬ ਮੱਥਾ ਟੇਕਣ। ਸੋ ਆਪਾਂ ਘਰੋਂ ਤੁਰੇ ਆ 6 ਵਜੇ ਤੇ ਚਲੋ ਫਿਰ ਆਪਾਂ ਪਹੁੰਚਦੇ ਹਾਂ, ਤੁਹਾਨੂੰ ਵੀ ਉੱਥੇ ਦਰਸ਼ਨ ਕਰਾਉਂਦੇ ਹਾਂ ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਕੌਣ ਕੌਣ ਚੱਲੇ ਆਂਗੇ। ਲਓ ਜੀ, ਸਾਡੇ ਬੇਬੀ ਨੂੰ ਹੁਣ ਲੱਗੀ ਹੈ ਭੁੱਖ ਤੇ ਗੱਡੀ ਆਪਾਂ ਰੋਕ ਲਈ ਹੈ ਤੇ ਹੁਣ ਇਹਨੂੰ ਆਪਾਂ ਪਿਲਾਵਾਂਗੇ ਦੁੱਧ।
ਕਿੱਟੋ ਨੂੰ ਭੁੱਖ ਬਾਹਲੀ ਲੱਗੀ ਆ ਨਾ।
ਇਹਦਾ ਫਾਰਮੂਲਾ ਮਿਲਕ ਹੋ ਰਿਹਾ ਤਿਆਰ। ਰਹਿਮਤ, ਓਏ ਰਹਿਮੂ, ਭੁੱਖ ਲੱਗੀ ਹੈ ਕਾਕੇ ਨੂੰ?
ਇੱਧਰ ਚੱਕ।
ਉਹ ਦੇਖੋ ਮੰਮਾ ਦੁੱਧ ਬਣਾਈ ਜਾਂਦੇ। ਸਟੇ ਕਰ ਲਈ, ਬੇਬੀ ਨੂੰ ਭੁੱਖ ਲੱਗੀ ਆ, ਬੇਬੀ ਦਾ ਫਾਰਮੂਲਾ ਮਿਲਕ ਹੋ ਰਿਹਾ ਤਿਆਰ ਤੇ ਬਾਕੀ ਸਾਰੇ ਪੀ ਰਹੇ ਆ ਪਾਣੀ। ਚੇਨ ਦੇਖ ਸਕਦੇ ਹੋ ਤੁਸੀਂ ਯੂਪੀ ਦਾ ਏਰੀਆ। ਲੱਗਿਆ ਦੁੱਧ ਤੇ ਹੋ ਗਈ ਆ ਉਹ ਚੁੱਪ, ਬਾਟਲ ਪੀਣ ਲੱਗੀ ਆ।
ਬਹਿ ਭਾਈ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਡਿਸਟ੍ਰਿਕਟ ਪੀਲੀਭੀਤ ਦੇ ਜੰਗਲ ਵਿੱਚ। ਇਹ 30-40 ਕਿਲੋਮੀਟਰ ਦਾ ਜਿਹੜਾ ਏਰੀਆ ਇਹ ਜੰਗਲ ਦਾ ਹੀ ਆ। ਦੇਖ ਸਕਦੇ ਹੋ ਤੁਸੀਂ ਦੋਨਾਂ ਸਾਈਡ ਜੰਗਲ ਹੈ। ਸਾਰਾ ਜੰਗਲ ਦਾ ਏਰੀਆ ਆ।
ਇੱਧਰ ਬਣਾਓ ਆ।
ਮੈਂ ਤਾਂ ਕਿਤੇ ਹਿਰਨ ਸੱਚੀ ਖੜਾ।
ਇੱਥੇ ਅੰਦਰ ਆ ਜਾਂਦੇ ਹੋ।
ਰੁਕਣਾ ਹੈ?
ਰੁਕ ਲਓ ਮਾੜਾ ਜਿਹਾ।
ਇੱਥੇ ਸ਼ੇਰਾਂ ਨਾਲ ਖਿੱਚ ਲਓ ਫੋਟੋ।
ਅੱਛਾ, ਇਹ ਘੁੰਮਣ ਆਉਂਦੇ ਆ ਹਨਾ ਲੋਕ?
ਹਾਂ, ਬਹੁਤ ਹੁੰਦੇ ਆ ਉਹ ਤੇ, ਇਦਾਂ ਦੀਆਂ ਗੱਡੀਆਂ ਜਾਣ ਦਿੰਦੇ ਅੰਦਰ।
ਇਹ ਫਿਰ ਇਹਨਾਂ ਦੀਆਂ ਆਪਦੀਆਂ ਹੁੰਦੀਆਂ ਨੇ ਨਾ, ਆਪਣੀਆਂ ਨਹੀਂ ਉਹ ਕਰਦੇ। ਟੂਰਿਸਟ ਜੰਗਲ ਦੇ ਵਿੱਚ ਘੁੰਮਣ ਆਉਂਦੇ ਆ, ਦੇਖ ਸਕਦੇ ਹੋ ਤੁਸੀਂ।
ਯਾਰ ਹੁਣ ਇੱਧਰ ਵਾਰ ਚੱਲੀਏ।
ਦੇਖ ਸਕਦੇ ਹੋ ਤੁਸੀਂ। ਹਾਂ,
ਆ ਵੇ ਸਾਡੀ ਖਿੱਚੋ ਕੋਈ ਗੱਲ ਕਰ।
ਉਹਦੀ ਬਣਾ ਵੀ।
ਲਓ ਜੀ, ਜੇ ਆਪਣਾ ਨਾਨਕ ਮੱਤੇ ਤੋਂ ਆਉਂਦੇ ਹੋਏ ਟਾਈਮ ਬਚਿਆ ਤਾਂ ਆਪਾਂ ਵੀ ਜ਼ਰੂਰ ਮਤਲਬ ਜੰਗਲ ਘੁੰਮ ਕੇ ਜਾਵਾਂਗੇ। ਦੇਖ ਸਕਦੇ ਹੋ ਤਾਂ ਘੁੰਮਣ ਆਏ ਹੋਏ ਆ, ਵੀ ਜ਼ਰੂਰ ਘੁੰਮ ਕੇ ਜਾਵਾਂਗੇ। ਉਧਰ ਫੋਟੋ ਸ਼ੂਟ ਹੋ ਰਿਹਾ।
ਇਹ ਖਾਈਦੀ ਇੱਕ ਮਿੰਟ।
ਦੇਖ ਸਕਦੇ ਤੁਸੀਂ ਬਹੁਤ ਵੱਡੀ ਨਹਿਰ ਆ। ਪਹੁੰਚ ਗਏ ਆ ਗੁਰੂਦੁਆਰਾ ਨਾਨਕਮੱਤਾ ਸਾਹਿਬ।
ਦੇਖ ਸਕਦੇ ਹੋ ਤੁਸੀਂ, ਐਂਟਰੀ ਕਰਤੀ ਆਪਾਂ।
ਪਹਿਲਾਂ ਇੱਧਰ ਵਗ ਚੱਲਾਂਗੇ।
ਹਾਂਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ। ਦੇਖ ਸਕਦੇ ਹੋ ਤੁਸੀਂ, ਪੜ੍ਹ ਸਕਦੇ ਹੋ। ਦੁੱਧ ਵਾਲਾ ਖੂਹ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਮ ਹੈ, ਇਤਿਹਾਸ ਵੀ ਤੁਸੀਂ ਪੜ੍ਹ ਸਕਦੇ ਹੋ। ਤੇ ਇੱਧਰ ਲਿਖਿਆ ਹੋਇਆ ਹਿੰਦੀ ਦੇ ਵਿੱਚ।
ਪਹਿਲਾਂ ਕੱਪੜਾ ਸੀ।
ਇਹਦੇ ਉੱਥੇ ਜਾ ਕੇ ਆਪਾਂ ਤੌਲੀਆ ਸੈੱਟ ਕਰਦੇ ਆ, ਫਿਰ ਇਹਦਾ ਤੌਲੀਏ ਨਾਲ ਸਿਰ ਢਕਿਆ ਜਾਣਾ। ਤੇ ਸਰੋਵਰ ਕਿੱਥੇ ਆ?
ਵਾਲਾ ਖੂਹ ਜਿੱਥੇ ਗੁਰੂ ਸਾਹਿਬ ਨੇ ਦੁੱਧ ਛਕਾਇਆ ਸੀ।
ਫੋਟੋ ਖਿੱਚ।
ਕੀ ਬਹੁ ਗੁਣ ਸਾਜਾ ਜਿਨ ਕੋ ਕਿਰਪਾ ਕਰੀ ਜਗ ਜੀਵਨ ਹਾਰ ਹੋਤਾ ਰਵਾਨਾ ਮਾਜਾ ਧਰਮ ਰਾਏ। ਕਾਗਦ ਭਾਰੀ ਨਾਮ ਲੇਖਾ ਸਮਝਾ ਜੈ ਸ੍ਰੀ ਮਹਿਲਾ ਚੌਥਾ ਸੁਸੰਗਤ ਸਾਧ ਪਾਇ ਸਾਧ ਗੁਰ ਹਰ ਮਿਲਿਓ ਲਾਹੇ। ਸਤਿਗੁਰ ਗੁਲਾਬ ਗੁਰ ਮਿਲੀ ਸੁਖ ਹੋਈ।
ਹੁਣ ਆਪਾਂ ਚੱਲਦੇ ਹਾਂ ਸਰੋਵਰ ਤੇ, ਆਪਾਂ ਇਸ਼ਨਾਨ ਕਰਦੇ ਹਾਂ।
ਨਹੀਂ ਲਿਆਂਦੀ ਜਲ ਤਾਂ ਥੋੜਾ।
ਸਗੀ ਮਿਲੋ ਮੇਰੇ ਗੁਣ।
ਜੀ, ਇਹ ਹੈਗਾ ਗੁਰਦੁਆਰਾ ਸਾਹਿਬ ਸ਼੍ਰੀ ਨਾਨਕਮੱਤਾ ਸਾਹਿਬ। ਹਾਂਜੀ ਹਾਂਜੀ, ਮੱਥਾ ਟੇਕ ਕੇ ਪੁੱਤ।
लो मैं बनाऊं।
ਵਾਹਿਗੁਰੂ।
ਬਿਨ ਹਰ ਸਿਮਰਨ ਸੁਖ
ਪਾਰਕ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਗਰੀਬ।
ਹਾਂਜੀ, ਇਹ ਹੈਗਾ ਪਿੱਪਲ ਸਾਹਿਬ। ਇਤਿਹਾਸ ਤੁਸੀਂ ਦੇਖ ਸਕਦੇ ਹੋ। ਆਪਾਂ ਕਰਦੇ ਹਾਂ ਇਸ਼ਨਾਨ, ਨਾਲੇ ਬੱਚਿਆਂ ਨੂੰ ਕਰਾਉਂਦੇ ਆ। ਲਓ ਜੀ, ਨਹਾ ਕੇ ਰੈਡੀ ਹੋ ਗਏ। ਅਭੀ ਵੀ ਰੈਡੀ ਹੋ ਗਿਆ। ਅਭੀ ਰੈਡੀ, ਇਸ਼ਨਾਨ ਕਰਕੇ ਰੈਡੀ ਹੋ ਗਿਆ ਅਭੀ। ਅਭੀ ਰੁਕ ਜਾ, ਮੈਂ ਪਿਲਾਉਣੀ ਆ। ਪੀ ਲੋ, ਪੀ ਲੋ। ਵਾਹਿਗੁਰੂ।
10:30 ਹੋ ਗਿਆ।
ਬਹੁਤ ਘੱਟ ਹੋਇਆ ਟਾਈਮ ਤਾਂ।
ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਦੇਹੁ ਤਰਸ।
ਵਾਹਿਗੁਰੂ।
ਦਾਨ ਦੇ ਸਾਧੂ ਕੀ ਤੋ ਸੋ ਪ੍ਰਭ ਪੂਰਾ ਦਾਨ ਦੇ।
ਨਮਸਕਾਰ ਆਪਾਂ ਕਰ ਲਈ ਆ ਤੇ ਹੁਣ ਆਪਾਂ ਲੰਗਰ ਛਕਦੇ ਆ। ਸੁਬਾਹ ਆਪਾਂ ਜਲਦੀ ਦੇ 6 ਵਜੇ ਤੁਰੇ ਸੀ। ਛਕਦੇ ਆ ਲੰਗਰ।
ਇਹ ਦੁਪਹਿਰੇ ਮੱਥਾ ਟੇਕ ਆਉਂਦੇ ਆ, ਉਦੋਂ ਬਾਅਦ ਇੱਥੇ ਆ ਕੇ ਬਹਿ ਜਾਂਦੇ ਆ ਬਾਗ 'ਚ।
ਚੱਲੇ ਆ ਗੁਰਦੁਆਰਾ ਭੰਡਾਰਾ ਸਾਹਿਬ।
ਓਏ ਬਾਲਾ ਇਹਨੂੰ ਤਾਨੂੰ ਕਰ ਲਾ।
ਗੁਰਦੁਆਰਾ ਭੰਡਾਰਾ ਸਾਹਿਬ। ਵਾਹਿਗੁਰੂ।
ਇਹਦੇ 'ਚ ਕੋਈ ਗੱਲ ਨਹੀਂ, ਵਿੱਚ ਛੱਡ ਦੋ, ਮੈਂ ਬਹਿ ਘੰਟੇ 'ਚ ਕੀ ਗੱਲ।
ਹੈ ਕਿੰਨਾ ਠੰਡਾ ਗੁਰਦੁਆਰਾ ਸਾਹਿਬ ਹੈ ਨਾ। ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਬਾਉਲੀ ਸਾਹਿਬ। ਸਕਦੇ ਹੋ ਤੁਸੀਂ। ਚੱਲਦੇ ਹਾਂ ਆਪਾਂ, ਦਰਸ਼ਨ ਕਰਾਉਂਦੇ ਹਾਂ ਤੁਹਾਨੂੰ।
ਚਾਹੀਦੇ ਆ, ਲੈ ਲੈ, ਲੈ ਕੇ ਤਾਂ ਆਇਆ ਦੋ ਲੈ ਕੇ।
ਉਹ ਜੱਗਾ ਲੈ ਕੇ ਚੜੂਗਾ।
ਕੀ?
ਆਸੇ ਪਾਸੇ ਦਾ ਏਰੀਆ ਜਿਹੜਾ ਸਾਰਾ ਪਹਾੜੀ ਏਰੀਆ, ਸਕਦੇ ਹੋ ਤੁਸੀਂ।
ਨਾ ਭਰਾਵਾ, ਡਰ ਲੱਗਦਾ ਮੈਨੂੰ ਤਾਂ।
ਹਾਂ, ਕਿ ਠੀਕ ਆ ਤਾਂ ਇਹ ਪਾਣੀ ਨਾ ਆਹ ਉਹਦਾ ਲਾਈਨ ਜੀ ਪੂਰੀ ਆ।
ਤੇ ਗਾਂਹ ਕੇ ਡੂੰਘੀ ਹੋਈ ਜਾਂਦੀ ਆ।
ਹੈਂ? ਨਹੀਂ, ਉਹ ਨਹੀਂ। ਪਾਣੀ ਬਹੁਤ ਹੁੰਦਾ ਨਾ।
ਲੋਕੇਸ਼ਨ ਦੇਖ ਸਕਦੇ ਹੋ ਤੁਸੀਂ ਆਸੇ ਪਾਸੇ। ਲਓ ਜੀ, ਆਪਾਂ ਪੀਂਦੇ ਹਾਂ ਗੰਨੇ ਦਾ ਜੂਸ। ਬੱਚਿਆਂ ਲਈ ਕਰ ਰਹੇ ਆ ਸ਼ਾਪਿੰਗ। ਲਓ ਜੀ, ਜੂਸ ਆਪਾਂ ਪੀ ਲਿਆ ਤੇ ਹੁਣ ਆਪਾਂ ਚੱਲੇ ਆ ਵਾਪਸ।